ਤੁਸੀਂ ਨੇ ਦੇਖਿਆ ਕਿ ਕੋਈ ਕਹਿੰਦਾ ਅਰਬੀ ਘੋੜੇ, ਕੋਈ ਕਹਿੰਦਾ ਖੱਚਰਾਂ।
ਅਰਬੀ ਘੋੜਿਆਂ ਦੀ ਗਿਣਤੀ ਵੱਧ ਰਹੀ ਹੈ, ਦੇਸੀ ਖੱਚਰਾਂ ਦੀ ਗਿਣਤੀ ਘਟ ਰਹੀ ਹੈ। ਜਿਹੜਾ ਚੰਗਾ ਸਮਾਨ ਹੈ ਉਹ ਸਾਡੇ ਕੋਲ ਹੈ, ਫੁਟਕਲ ਮਾਲ ਬਾਹਰ ਜਾ ਰਿਹਾ।
ਬਾਜਵਾ ਸਾਹਿਬ, ਯਾਦ ਆ ਉਹ ਦਿਨ ਜਦੋਂ ਮੈਨੂੰ ਬੁਲਾ ਕੇ ਇਹ ਕਿਹਾ ਸੀ ਵੀ ਮੇਰੇ ਮੁੰਡੇ ਨੂੰ ਕਿਸੇ ਪੰਜਾਬੀ ਫਿਲਮ 'ਚ ਰੋਲ ਦਵਾ ਦੇ, ਤੇ ਅੱਜ ਤੂੰ ਤਾਂ ਅਰਬੀ ਘੋੜਾ, ਤੇਰਾ ਮੁੰਡਾ ਤਾਂ ਉਹ। ਬਾਜਵਾ ਸਾਹਿਬ, ਤੁਹਾਡਾ ਮੁੰਡਾ ਅਰਬੀ ਘੋੜਾ ਤੇ ਇੱਧਰ ਖੱਚਰ ਆ, ਜਿਹੜੀ ਮਰਜ਼ੀ ਸਟੇਜ ਤੇ ਖੜਾ ਦਿਓ, ਜਿਹੜਾ ਮਰਜ਼ੀ ਪੇਚਾ ਪਵਾ ਦਿਓ, ਭੱਜਣਾ ਹੋ ਭੱਜ ਲਵੇ, ਘੁਲਣਾ ਹੋਵੇ ਘੁਲ ਲਵੇ, ਰਾਜਨੀਤੀ ਦੀ ਗੱਲ ਕਰਨੀ ਹੋਵੇ ਰਾਜਨੀਤੀ ਦੀ ਗੱਲ ਕਰ ਲਵੇ। ਓਏ ਅਰਬੀ ਘੋੜੇ ਇਹ ਤਕੜੇ ਲੋਕਾਂ ਦੇ ਗਹਿਣੇ ਹੁੰਦੇ ਨੇ, ਉਹਨਾਂ ਨੂੰ ਸਿਰਫ ਆਪਦੇ ਜਵਾਕਾਂ ਲਈ ਵਰਤ ਸਕਦੇ ਨੇ, ਪਰ ਜਿਹੜੀ ਖੱਚਰ ਹੁੰਦੀ ਹੈ ਨਾ, ਉਹ ਦਿਨ ਰਾਤ ਮਿਹਨਤ ਕਰਕੇ ਆਪਦੇ ਮਾਲਕ ਦੇ, ਆਪਦੇ ਪਰਿਵਾਰ ਦਾ ਢਿੱਡ ਭਰਨ ਦੇ ਕੰਮ ਆਉਂਦੀ ਆ। ਤੇ ਮੈਨੂੰ ਇਹਦੇ 'ਚ ਕੋਈ ਸ਼ਰਮ ਵਾਲੀ ਗੱਲ ਨਹੀਂ ਜਾਪਦੀ। ਇੰਨੀ ਰਜਵਾੜੇ ਸ਼ਾਹੀ ਇਹਨਾਂ ਚੋਂ ਝਲਕਦੀ ਆ, ਤਾਂ ਹੀ ਤਾਂ ਅੱਜ ਇਹ ਪੰਜਾਬ ਦੇ ਲੋਕਾਂ ਨੇ ਨਕਾਰ ਦਿੱਤਾ। ਮੈਂ ਗਿਆ ਉੱਧਰ ਗਿਆ ਜਿੱਧਰ ਬਾਨਵੇਂ ਤੁਸੀਂ ਨੁਮਾਇੰਦੇ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ ਭੇਜੇ ਨੇ, ਜਿੱਧਰ ਲੋਕਾਂ ਦੀ ਆਵਾਜ਼ ਸੀ ਮੈਂ ਉੱਧਰ ਗਿਆ। ਗੱਲ ਟਿਕਟ ਦੀ ਨਹੀਂ ਸੀ, ਗੱਲ ਹੈਂਕੜ ਦੀ ਸੀ। ਜਿਹੜਾ ਮੈਨੂੰ ਸਵਾਲ ਕਰਦਾ, ਮੈਂ ਉਹ ਤੋਂ ਪੁੱਛਣਾ ਚਾਹਣਾ ਵੀ ਖਹਿਰਾ ਸਾਹਿਬ, ਉਹ ਖਹਿਰਾ ਸਾਹਿਬ, ਤੁਸੀਂ ਤੇ ਤੁਹਾਡੀ ਗੰਦੀ ਰਾਜਨੀਤੀ ਨੇ ਹਜ਼ਾਰਾਂ ਮੇਲੇ ਪੰਜਾਬ ਨੂੰ ਦੇਤੇ, ਤੇ ਤੁਸੀਂ ਸਭ ਤੋਂ ਵੱਡਾ ਮੇਲਾ ਸਿੰਘ ਹੋ ਪੰਜਾਬ ਦਾ, ਸਭ ਤੋਂ ਵੱਡਾ, ਜਿਨ੍ਹਾਂ ਨੂੰ ਧੀਆਂ ਭੈਣਾਂ ਦੀ ਇੱਜ਼ਤਾਂ ਨਹੀਂ ਕਰਨੀਆਂ ਆਉਂਦੀਆਂ। ਸੰਗਰੂਰ ਵਾਲਿਓ, ਬਚ ਕੇ ਰਹੋ, ਇਹਨੇ ਚਾਰ ਨੂੰ ਚਲਾ ਜਾਣਾ ਤੇ ਇੱਥੇ ਜਿੱਦਾਂ ਬੈਂਸਾਂ ਆਪਣੀਆਂ ਪੈਣਗੀਆਂ, ਤੇ ਬਚ ਕੇ ਰਹੋ। ਤੁਸੀਂ ਨੇ ਦੇਖਿਆ ਕਿ ਕੋਈ ਕਹਿੰਦਾ ਅਰਬੀ ਘੋੜੇ, ਕੋਈ ਕਹਿੰਦਾ ਖੱਚਰਾਂ। ਓਏ ਅਰਬੀ ਘੋੜੇ ਇਹ ਤਕੜੇ ਲੋਕਾਂ ਦੇ ਗਹਿਣੇ ਹੁੰਦੇ ਨੇ, ਉਹਨਾਂ ਨੂੰ ਸਿਰਫ ਆਪਦੇ ਜਵਾਕਾਂ ਲਈ ਵਰਤ ਸਕਦੇ ਨੇ, ਪਰ ਜਿਹੜੀ ਖੱਚਰ ਹੁੰਦੀ ਹੈ ਨਾ, ਉਹ ਦਿਨ ਰਾਤ ਮਿਹਨਤ ਕਰਕੇ ਆਪਦੇ ਮਾਲਕ ਦੇ, ਆਪਦੇ ਪਰਿਵਾਰ ਦਾ ਢਿੱਡ ਭਰਨ ਦੇ ਕੰਮ ਆਉਂਦੀ ਆ। ਤੇ ਮੈਨੂੰ ਇਹਦੇ 'ਚ ਕੋਈ ਸ਼ਰਮ ਵਾਲੀ ਗੱਲ ਨਹੀਂ ਜਾਪਦੀ। ਇੰਨੀ ਰਜਵਾੜੇ ਸ਼ਾਹੀ ਇਹਨਾਂ ਚੋਂ ਝਲਕਦੀ ਆ, ਤਾਂ ਹੀ ਤਾਂ ਅੱਜ ਇਹ ਪੰਜਾਬ ਦੇ ਲੋਕਾਂ ਨੇ ਨਕਾਰ ਦਿੱਤਾ। ਮੈਂ ਗਿਆ ਉੱਧਰ ਗਿਆ ਜਿੱਧਰ ਬਾਨਵੇਂ ਤੁਸੀਂ ਨੁਮਾਇੰਦੇ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ ਭੇਜੇ ਨੇ, ਜਿੱਧਰ ਲੋਕਾਂ ਦੀ ਆਵਾਜ਼ ਸੀ ਮੈਂ ਉੱਧਰ ਗਿਆ। ਗੱਲ ਟਿਕਟ ਦੀ ਨਹੀਂ ਸੀ, ਗੱਲ ਹੈਂਕੜ ਦੀ ਸੀ। ਜਿਹੜਾ ਮੈਨੂੰ ਸਵਾਲ ਕਰਦਾ, ਮੈਂ ਉਹ ਤੋਂ ਪੁੱਛਣਾ ਚਾਹਣਾ ਵੀ ਖਹਿਰਾ ਸਾਹਿਬ, ਉਹ ਖਹਿਰਾ ਸਾਹਿਬ, ਤੁਸੀਂ ਤੇ ਤੁਹਾਡੀ ਗੰਦੀ ਰਾਜਨੀਤੀ ਨੇ ਹਜ਼ਾਰਾਂ ਮੇਲੇ ਪੰਜਾਬ ਨੂੰ ਦੇਤੇ ਤੇ ਤੁਸੀਂ ਸਭ ਤੋਂ ਵੱਡਾ ਮੇਲਾ ਸਿੰਘ ਹੋ ਪੰਜਾਬ ਦਾ, ਸਭ ਤੋਂ ਵੱਡਾ, ਜਿਨ੍ਹਾਂ ਨੂੰ ਧੀਆਂ ਭੈਣਾਂ ਦੀ ਇੱਜ਼ਤਾਂ ਨਹੀਂ ਕਰਨੀਆਂ ਆਉਂਦੀਆਂ। ਸੰਗਰੂਰ ਵਾਲਿਓ, ਬਚ ਕੇ ਰਹੋ, ਇਹਨੇ ਚਾਰ ਨੂੰ ਚਲਾ ਜਾਣਾ ਤੇ ਇੱਥੇ ਜਿੱਦਾਂ ਬੈਂਸਾਂ ਆਪਣੀਆਂ ਪੈਣਗੀਆਂ ਤੇ ਬਚ ਕੇ ਰਹੋ। ਇਹ ਕਹਿੰਦੇ ਵੀ ਤੈਨੂੰ ਬਾਂਹ ਮਰੋੜ ਕੇ ਲੈ ਕੇ ਆਏ ਨੇ ਜਾਂ ਤੈਨੂੰ ਤੰਗ ਪਰੇਸ਼ਾਨ ਕਰਾ ਕੇ ਲੈ ਕੇ ਆਏ ਨੇ। ਮੈਂ ਖਹਿਰਾ ਸਾਹਿਬ ਤੇ ਬਾਜਵਾ ਸਾਹਿਬ ਆਪਦੀ ਹਿੰਮਤ ਨਾਲ ਕਲਾਸ ਦੇ ਮਨੀਟਰ ਤੋਂ ਲੈ ਕੇ ਅੱਜ ਤੱਕ ਆਪਦੀ ਮਿਹਨਤ ਦੇ ਸਦਕਾ ਤੇ ਆਪਦੀ ਹਿੱਕ ਦੇ ਜ਼ੋਰ ਸਦਕਾ ਇੱਥੇ ਤੱਕ ਪਹੁੰਚਿਆ, ਨਾ ਕਿ ਮੈਂ ਤੁਹਾਡੇ ਜਵਾਕਾਂ ਵਾਂਗੂ ਫਿਲਮਾਂ 'ਚ ਸਿਫਾਰਸ਼ਾਂ ਲਵਾ ਕੇ ਜਾਣਾ ਚਾਹਣਾ। ਤੇ ਬਾਜਵਾ ਸਾਹਿਬ, ਯਾਦ ਆ ਉਹ ਦਿਨ ਜਦੋਂ ਮੈਨੂੰ ਬੁਲਾ ਕੇ ਇਹ ਕਿਹਾ ਸੀ ਵੀ ਮੇਰੇ ਮੁੰਡੇ ਨੂੰ ਕਿਸੇ ਪੰਜਾਬੀ ਫਿਲਮ 'ਚ ਰੋਲ ਦਵਾ ਦੇ, ਤੇ ਅੱਜ ਤੂੰ ਤਾਂ ਅਰਬੀ ਘੋੜਾ, ਤੇਰਾ ਮੁੰਡਾ ਤਾਂ ਉਹ ਬਾਜਵਾ ਸਾਹਿਬ ਤੁਹਾਡਾ ਮੁੰਡਾ ਅਰਬੀ ਘੋੜਾ ਤੇ ਇੱਧਰ ਖੱਚਰ ਆ, ਜਿਹੜੀ ਮਰਜ਼ੀ ਸਟੇਜ ਤੇ ਖੜਾ ਦਿਓ, ਜਿਹੜਾ ਮਰਜ਼ੀ ਪੇਚਾ ਪਵਾ ਦਿਓ, ਭੱਜਣਾ ਹੋ ਭੱਜ ਲਵੇ, ਘੁਲਣਾ ਹੋਵੇ ਘੁਲ ਲਵੇ, ਰਾਜਨੀਤੀ ਦੀ ਗੱਲ ਕਰਨੀ ਹੋਵੇ ਰਾਜਨੀਤੀ ਦੀ ਗੱਲ ਕਰ ਲਵੇ। ਇਹਨਾਂ ਨੇ ਗੱਲ ਕਰੀ ਮੇਰੇ ਪਿਤਾ ਦੀ ਕਿ ਉਹ ਛੋਟੀ ਨੌਕਰੀ ਕਰਦਾ ਸੀ, ਕਿ ਛੋਟੀ ਨੌਕਰੀ ਕਰਨ ਵਾਲੇ ਆਪਦੇ ਟੱਬਰ ਨੂੰ ਪਾਲ ਪੋਸ ਨਹੀਂ ਸਕਦੇ। ਅੱਜ ਖੜਾ ਮੈਂ ਉਹਨਾਂ ਦੇ ਦਿੱਤੀ ਹੋਈ ਸਿੱਖਿਆ ਦੇ ਮੁਤਾਬਿਕ ਇੱਥੇ ਖੜ ਕੇ ਬੋਲ ਰਿਹਾ। ਤੇ ਬਾਜਵਾ ਸਾਹਿਬ, ਤੁਹਾਡੀ ਉਮਰ ਵੱਡੀ ਆ, ਮੇਰੇ ਪਿਤਾ ਜੀ ਏਐਮ ਰਿਟਾਇਰ ਨੇ ਐਫਸੀਆਈ ਚੋਂ। ਕਦੇ ਓਪਨ ਚੈਲੰਜ ਕਰਦਾ, ਕਦੇ ਮੇਰੇ ਬਾਪ ਨਾਲ ਰਾਜਨੀਤਿਕ ਮਸਲੇ ਤੇ ਗੱਲ ਕਰਕੇ ਦੇਖਿਓ। ਜਦ ਨੂੰ ਤੁਸੀਂ ਭੀੜੀ ਪਜਾਮੀ ਚੜਾਉਣੇ ਹੋ ਨਾ, ਅਸੀਂ ਦਸ ਪਿੰਡਾਂ ਦੇ ਲੋਕਾਂ ਨੂੰ ਮਿਲੇ ਆਉਣੇ ਹੁੰਦੇ ਆ। ਅਸੀਂ ਮਿਹਨਤ ਕਰਨ ਵਾਲੇ ਬੰਦੇ ਆ। ਐਜੂਕੇਸ਼ਨ ਦੀ ਗੱਲ ਹੋਵੇ, ਸਿੱਖਿਆ ਦੀ, ਚਾਹੇ ਸਿਹਤ ਸੇਵਾਵਾਂ ਦੀ, ਚਾਹੇ ਟੇਲਾਂ ਤੇ ਪਹੁੰਚਾਉਣ ਵਾਲੇ ਪਾਣੀ ਦੀ, ਚਾਹੇ ਬਿਜਲੀ ਦੀ ਗੱਲ ਹੋਵੇ ਮੁਫਤ ਦੀ, ਤੇ ਚਾਹੇ ਟੋਲ ਪਲਾਜ਼ਿਆਂ ਦੀ ਗੱਲ ਹੋਵੇ, ਮੈਂ ਸੋਚ ਨਾਲ ਆਇਆ, ਮੈਂ ਧੱਕੇ ਨਾਲ ਨਹੀਂ ਆਇਆ। ਜਿਹੜਾ ਮਰਜ਼ੀ ਪੇਚਾ ਪਵਾ ਦਿਓ, ਭੱਜਣਾ ਹੋ ਭੱਜ ਲਵੇ, ਘੁਲਣਾ ਹੋਵੇ ਘੁਲ ਲਵੇ, ਰਾਜਨੀਤੀ ਦੀ ਗੱਲ ਕਰਨੀ ਹੋਵੇ ਰਾਜਨੀਤੀ ਦੀ ਗੱਲ ਕਰ ਲਵੇ। ਇਹਨਾਂ ਨੇ ਗੱਲ ਕਰੀ ਮੇਰੇ ਪਿਤਾ ਦੀ ਕਿ ਉਹ ਛੋਟੀ ਨੌਕਰੀ ਕਰਦਾ ਸੀ, ਕਿ ਛੋਟੀ ਨੌਕਰੀ ਕਰਨ ਵਾਲੇ ਆਪਦੇ ਟੱਬਰ ਨੂੰ ਪਾਲ ਪੋਸ ਨਹੀਂ ਸਕਦੇ। ਅੱਜ ਖੜਾ ਮੈਂ ਉਹਨਾਂ ਦੇ ਦਿੱਤੀ ਹੋਈ ਸਿੱਖਿਆ ਦੇ ਮੁਤਾਬਿਕ ਇੱਥੇ ਖੜ ਕੇ ਬੋਲ ਰਿਹਾ। ਤੇ ਬਾਜਵਾ ਸਾਹਿਬ, ਤੁਹਾਡੀ ਉਮਰ ਵੱਡੀ ਆ, ਮੇਰੇ ਪਿਤਾ ਜੀ ਏਐਮ ਰਿਟਾਇਰ ਨੇ ਐਫਸੀਆਈ ਚੋਂ। ਕਦੇ ਓਪਨ ਚੈਲੰਜ ਕਰਦਾ, ਕਦੇ ਮੇਰੇ ਬਾਪ ਨਾਲ ਰਾਜਨੀਤਿਕ ਮਸਲੇ ਤੇ ਗੱਲ ਕਰਕੇ ਦੇਖਿਓ। ਜਦ ਨੂੰ ਤੁਸੀਂ ਭੀੜੀ ਪਜਾਮੀ ਚੜਾਉਣੇ ਹੋ ਨਾ, ਅਸੀਂ ਦਸ ਪਿੰਡਾਂ ਦੇ ਲੋਕਾਂ ਨੂੰ ਮਿਲੇ ਆਉਣੇ ਹੁੰਦੇ ਆ।
ਅਸੀਂ ਮਿਹਨਤ ਕਰਨ ਵਾਲੇ ਬੰਦੇ ਆ। ਐਜੂਕੇਸ਼ਨ ਦੀ ਗੱਲ ਹੋਵੇ, ਸਿੱਖਿਆ ਦੀ, ਚਾਹੇ ਸਿਹਤ ਸੇਵਾਵਾਂ ਦੀ, ਚਾਹੇ ਟੇਲਾਂ ਤੇ ਪਹੁੰਚਾਉਣ ਵਾਲੇ ਪਾਣੀ ਦੀ, ਚਾਹੇ ਬਿਜਲੀ ਦੀ ਗੱਲ ਹੋਵੇ ਮੁਫਤ ਦੀ, ਤੇ ਚਾਹੇ ਟੋਲ ਪਲਾਜ਼ਿਆਂ ਦੀ ਗੱਲ ਹੋਵੇ, ਮੈਂ ਸੋਚ ਨਾਲ ਆਇਆ। ਤੁਸੀਂ ਮੈਨੂੰ ਸਾਰੇ ਜਾਣਦੇ ਹੋ ਤੇ ਪੂਰੇ ਭਾਰਤ ਦੇ ਵਿੱਚ ਇੱਕੋ ਇੱਕ ਸੜਕ ਸੀ ਟੋਲ ਪਲਾਜ਼ੇ ਦੇ ਬਰਾਬਰ ਕੋਈ ਕੱਢੀ ਸੀ ਤਾਂ ਉਹ ਇਸ ਤੁਹਾਡੇ ਛੋਟੇ ਭਰਾ ਨੇ ਕੱਢੀ ਸੀ ਤੇ ਆਪਦੀ ਸਰਕਾਰ ਨਾਲ ਮੱਥਾ ਲਾ ਕੇ ਕੱਢੀ ਸੀ ਤੇ ਪੰਜ ਸਾਲ ਲੜਾਈ ਲੜ ਕੇ ਕੱਢੀ ਸੀ। ਤੇ ਮੈਂ ਅੱਜ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਤਕਰੀਬਨ ਸੋਲਾਂ ਟੋਲ ਪਲਾਜ਼ੇ ਪੰਜਾਬ ਦੇ ਵਿੱਚ ਬੰਦ ਕਰੇ ਨੇ ਤੇ ਤਕਰੀਬਨ ਦੋ ਕਰੋੜ ਦੋ ਸੌ ਪੰਦਰਾਂ ਕਰੋੜ ਦਾ ਜਿਹੜਾ ਪੰਜਾਬ ਦੇ ਲੋਕਾਂ ਉੱਤੇ ਵਿੱਤੀ ਬੋਝ ਸੀ ਉਹ ਹਟਾਇਆ। ਜਿਸ ਲੱਡੇ ਵਾਲੇ ਟੋਲ ਪਲਾਜ਼ੇ ਦੀ ਗੱਲ ਕਰੀਏ ਤਾਂ ਹਰ ਰੋਜ਼ ਸੱਤ ਲੱਖ ਰੁਪਈਆ ਲੋਕਾਂ ਦਾ ਬਚਦਾ। ਜੇ ਲਹਿਰੇ ਵਾਲੇ ਟੋਲ ਪਲਾਜ਼ੇ ਦੀ ਗੱਲ ਕਰੀਏ ਤਾਂ ਛੇ ਲੱਖ ਰੁਪਈਆ ਹਰ ਰੋਜ਼ ਲੋਕਾਂ ਦਾ ਬਚਦਾ। ਜੇ ਮੈਂ ਉਸ ਤੋਂ ਬਾਅਦ ਗੱਲ ਕਰਾਂ ਕਿ ਮੈਂ ਆਪਦੀ ਵਿਧਾਨ ਸਭਾ ਜਦੋਂ ਪੰਡੋਰੀ ਸਾਹਿਬ ਅਸੀਂ ਸਾਰੇ ਇਕੱਠੇ ਕੰਮ ਕਰਦੇ ਸੀ, ਚੀਮਾ ਸਾਹਿਬ ਵੀ ਸੀ, ਤਾਂ ਅਸੀਂ ਉੱਥੇ ਜਦੋਂ ਵਿਧਾਨ ਸਭਾ ਦੇ ਵਿੱਚ ਸੀ ਤਾਂ ਮੈਂ ਇੱਕ ਆਵਾਜ਼ ਬੁਲੰਦ ਕਰਦਾ ਹੁੰਦਾ ਸੀ ਵੀ ਸਾਡਾ ਜਿਹੜਾ ਇਹ ਏਰੀਆ, ਇਹ ਮਾਲਵਾ ਬੈਲਟ, ਇਹ ਡਾਰਕ ਜ਼ੋਨ ਦੇ ਵਿੱਚ ਧਸ ਰਿਹਾ, ਇੱਥੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਚੁਰੰਜਾ ਪਿੰਡਾਂ ਦੀ ਲਿਸਟ ਬਣਾ ਕੇ ਲੈ ਕੇ ਗਿਆ ਸੀ ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਦਾ ਜਿਨ੍ਹਾਂ ਨੇ ਟਿੱਬਿਆਂ ਤੇ ਵੀ ਪਾਣੀ ਪਹੁੰਚਾਤਾ। ਇਹ ਇਹ ਨੀਤ ਦੀ ਗੱਲ ਆ ਤੇ ਨੀਤ ਨੂੰ ਮੁਰਾਦਾਂ ਦੀ ਗੱਲ ਆ। ਜੇ ਉਸ ਤੋਂ ਬਾਅਦ ਮੈਂ ਗੱਲ ਕਰਾਂ ਕਿ ਜਿਹੜੇ ਵੀ ਮੁੱਦੇ ਨੂੰ ਹੱਥ ਪਾਇਆ ਤੇ ਸਿਰੇ ਤੱਕ ਨਿਭਾਈਆ, ਕਦੇ ਖਹਿਰੇ ਵਾਂਗੂ ਅੱਧ ਵਿਚਾਲੇ ਨਹੀਂ ਛੱਡੀ ਕੋਈ ਗੱਲ। ਤੇ ਮੈਨੂੰ ਮਾਣ ਆ ਕਿ ਮੈਂ ਤੁਹਾਡਾ ਹਿੱਸਾ ਬਣਿਆ। ਇਹਨਾਂ ਦੀ ਰਜਵਾੜੇ ਸ਼ਾਹੀ ਇਹਨਾਂ ਦੀਆਂ ਗੱਲਾਂ ਚੋਂ ਝਲਕਦੀ ਆ। ਚੁਰੰਜਾ ਪਿੰਡਾਂ ਦੀ ਲਿਸਟ ਬਣਾ ਕੇ ਲੈ ਕੇ ਗਿਆ ਸੀ ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਦਾ ਜਿਨ੍ਹਾਂ ਨੇ ਟਿੱਬਿਆਂ ਤੇ ਵੀ ਪਾਣੀ ਪਹੁੰਚਾਤਾ। ਇਹ ਇਹ ਨੀਤ ਦੀ ਗੱਲ ਆ ਤੇ ਨੀਤ ਨੂੰ ਮੁਰਾਦਾਂ ਦੀ ਗੱਲ ਆ। ਜੇ ਉਸ ਤੋਂ ਬਾਅਦ ਮੈਂ ਗੱਲ ਕਰਾਂ ਕਿ ਜਿਹੜੇ ਵੀ ਮੁੱਦੇ ਨੂੰ ਹੱਥ ਪਾਇਆ ਤੇ ਸਿਰੇ ਤੱਕ ਨਿਭਾਈਆ, ਕਦੇ ਖਹਿਰੇ ਵਾਂਗੂ ਅੱਧ ਵਿਚਾਲੇ ਨਹੀਂ ਛੱਡੀ ਕੋਈ ਗੱਲ।